ਤੇ ਪਿਆਰ ਵਾਲਿਓ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ ਆਪਣੇ ਹੱਥੀਂ ਹੁਕਮਨਾਮੇ ਲਿਖ ਕੇ ਭੇਜੇ ਆ ਦੂਰ ਦਰਾਡੇ ਦੀਆਂ ਸੰਗਤਾਂ ਦੇ ਵਿੱਚ। ਕਹਿੰਦੇ ਵਿਸਾਖੀ ਵਾਲੇ ਦਿਨ ਸੰਗਤਾਂ ਨੇ ਵੱਡੀ ਗਿਣਤੀ ਦੇ ਵਿੱਚ ਇਕੱਠਿਆਂ ਹੋਣਾ, ਉਥੋਂ ਤੁਹਾਨੂੰ ਕੋਈ ਪ੍ਰੋਗਰਾਮ ਦਿੱਤਾ ਜਾਏਗਾ। ਤੇ ਪਿਆਰ ਵਾਲਿਓ, ਸੋਚ ਕੇ ਵੇਖੀਏ ਕਿੱਡੀ ਕਿੱਡੀ ਦੂਰੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਪਹੁੰਚਦੀਆਂ ਨੇ। ਕਿਤੋਂ ਸੰਗਤ ਪਹੁੰਚਦੀ ਆ ਕਰਨਾਟਕਾ ਦੀ ਧਰਤੀ ਤੋਂ, ਕਿਤੋਂ ਸੰਗਤ ਪਹੁੰਚਦੀ ਆ ਲਾਹੌਰ ਤੋਂ, ਕਿਤੋਂ ਸੰਗਤ ਪਹੁੰਚਦੀ ਆ ਜਗਨਨਾਥਪੁਰੀ ਤੋਂ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਸੰਗਤਾਂ ਨੂੰ ਹੁਕਮਨਾਮੇ ਜਾਰੀ ਕੀਤੇ। ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਵਿਸਾਖੀ ਵਾਲੇ ਦਿਨ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ। ਤੇ ਪਿਆਰ ਵਾਲਿਓ, ਦਿਨ ਆਇਆ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਸੀ ਵੀ ਅੱਜ ਦੇ ਦਿਨ ਤੁਹਾਨੂੰ ਕੋਈ ਪ੍ਰੋਗਰਾਮ ਦਿੱਤਾ ਜਾਣਾ, ਆਪਣੀ ਸੁਰਤ ਨੂੰ ਲੈ ਕੇ ਜਾਈਏ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਸੰਗਤਾਂ ਦਾ ਬਹੁਤ ਵੱਡਾ ਇਕੱਠ, ਪੰਡਾਲ ਸਜਿਆ ਹੋਇਆ, ਇੱਕ ਸਟੇਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਲਗਵਾਈ ਹੋਈ ਆ। ਸੰਗਤਾਂ ਆਉਂਦੀਆਂ ਨੇ, ਨਮਸਕਾਰ ਕਰਦੀਆਂ ਨੇ, ਰਾਗੀ ਸਿੰਘ ਕੀਰਤਨ ਕਰ ਰਹੇ ਆ। ਤੇ ਪੰਡਾਲ ਦੇ ਚਾਰੇ ਪਾਸੇ ਸਤਿਗੁਰੂ ਜੀ ਨੇ ਬਾਣੀ ਦੀਆਂ ਪੰਕਤੀਆਂ ਵੀ ਉੱਦਾਂ ਦੀਆਂ ਲਿਖਵਾਈਆਂ। ਇੱਕ ਪਾਸੇ ਨਿਗਾਹ ਜਾਂਦੀ ਆ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਬਚਨ ਲਿਖਿਆ ਹੋਇਆ, ਉਸ ਅਕਾਲ ਪੁਰਖ ਪਰਮਾਤਮਾ ਦੇ ਪਰਥਾਏ ਜਿਹੜੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਬਾਣੀ ਆ। ਸਤਿਗੁਰੂ ਜੀ ਨੇ ਕਿਤੇ ਲਿਖਵਾਇਆ ਹੋਇਆ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਕਿਤੇ ਲਿਖਿਆ ਹੋਇਆ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਕਿਤੇ ਸੰਗਤ ਦੀ ਨਿਗਾਹ ਜਾਂਦੀ ਆ, ਸ਼ਬਦ ਲਿਖਿਆ ਹੋਇਆ, ਮਰਨ ਮੁਨਸਾ ਸੂਰਿਆ ਹੱਕ ਹੈ, ਜੇ ਹੋਏ ਮਰਨ ਪਰਵਾਨੋ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਦਾ ਪੰਡਾਲ ਸਜਿਆ, ਸੰਗਤਾਂ ਆ ਰਹੀਆਂ ਨੇ। ਸਵੇਰ ਵੇਲੇ ਰਾਗੀ ਸਿੰਘਾਂ ਨੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸੰਗਤਾਂ ਨੂੰ ਕਹਿਣ ਲੱਗੇ, ਸੰਗਤੇ ਸਵੇਰ ਦਾ ਭੋਜਨ ਪ੍ਰਸ਼ਾਦਾ ਛਕ ਕੇ ਲੰਗਰ ਦੇ ਵਿੱਚ ਜਾ ਕੇ ਦੁਬਾਰਾ ਵਾਪਸ ਫੇਰ ਪੰਡਾਲ ਦੇ ਵਿੱਚ ਆ ਕੇ ਸਜ ਜਾਣਾ, ਅੱਜ ਤੁਹਾਨੂੰ ਕੋਈ ਪ੍ਰੋਗਰਾਮ ਦਿੱਤਾ ਜਾਣਾ। ਤੇ ਰਾਗੀ ਸਿੰਘਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਹੁਕਮ ਕਰ ਦਿੱਤਾ ਵੀ ਤੁਸੀਂ ਵੀ ਸਵੇਰ ਦਾ ਪ੍ਰਸ਼ਾਦਾ ਪਾਣੀ ਛਕ ਕੇ ਫੇਰ ਆ ਕੇ ਕੀਰਤਨ ਸ਼ੁਰੂ ਕਰ ਦਿਓ। ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਪ ਉੱਥੋਂ ਚਲੇ ਜਾਂਦੇ ਆ। ਸੰਗਤਾਂ ਭੋਜਨ ਪ੍ਰਸ਼ਾਦਾ ਛਕ ਕੇ ਫੇਰ ਪੰਡਾਲ ਦੇ ਵਿੱਚ ਆ ਕੇ ਸਜੀਆਂ। ਹਰ ਕੋਈ ਆਪਣੇ ਮਨ ਦੇ ਵਿੱਚ ਸੋਚ ਰਿਹਾ, ਚੇਤੇ ਦੇ ਵਿੱਚ ਸੋਚ ਰਿਹਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਅੱਜ ਨਵਾਂ ਪ੍ਰੋਗਰਾਮ ਕੀ ਦੇਣਾ। ਸੰਗਤਾਂ ਦੇ ਵਿੱਚ ਘੁਸਰ ਮੁਸਰ ਹੋ ਰਹੀ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਅੱਜ ਕੀ ਕਰਨਾ। ਜਦੋਂ ਸੰਗਤਾਂ ਆ ਕੇ ਬੈਠੀਆਂ, ਪੰਡਾਲ ਸਜਣਾ ਸ਼ੁਰੂ ਹੋਇਆ, ਰਾਗੀ ਸਿੰਘ ਬੜੇ ਪਿਆਰ ਦੇ ਨਾਲ ਕੀਰਤਨ ਕਰ ਰਹੇ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਸਟੇਜ ਦੇ ਉੱਤੇ ਆਏ ਆ। ਗਰਜਵੀਂ ਆਵਾਜ਼ ਦੇ ਵਿੱਚ ਸ੍ਰੀ ਸਾਹਿਬ ਆਪਣੇ ਹੱਥ ਦੇ ਵਿੱਚ ਫੜ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ ਸੰਗਤਾਂ ਦੇ ਵੱਲ ਵੇਖ ਕੇ ਬੜੀ ਗਰਜਮੀ ਆਵਾਜ਼ ਦੇ ਵਿੱਚ ਕਿਹਾ, ਮੈਨੂੰ ਇੱਕ ਸੀਸ ਦੀ ਲੋੜ ਆ, ਮੈਨੂੰ ਇੱਕ ਸੀਸ ਚਾਹੀਦਾ। ਤੇ ਪਿਆਰ ਵਾਲਿਓ, ਇੱਥੇ ਸ਼ਬਦ ਦੇ ਢੁਕਵਾਂ ਬਣਦਾ ਵੀ ਗੁਰੂ ਨੇ ਸੀਸ ਦੀ ਮੰਗ ਕੀਤੀ ਆ। ਇੱਕ ਹੁੰਦਾ ਆਪਣੀ ਇੱਛਾ ਦੇ ਨਾਲ ਜਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੂੰ ਆਪਣਾ ਸੀਸ ਭੇਟ ਕਰਨਾ, ਪਰ ਇੱਥੇ ਸਤਿਗੁਰੂ ਜੀ ਨੇ ਮੰਗ ਕੀਤੀ ਆ, ਥੋਪਿਆ ਨਹੀਂ ਆ, ਆਵਾਜ਼ ਮਾਰ ਕੇ ਨਹੀਂ ਕਿਹਾ ਵੀ ਭਾਈ ਦਇਆ ਰਾਮ ਤੂੰ ਆ, ਮੈਂ ਤੇਥੋਂ ਸੀਸ ਲੈਣਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ ਭਰੇ ਦੀਵਾਨ ਦੇ ਵਿੱਚ, ਜਿੱਥੇ ਸੰਗਤਾਂ ਦਾ ਬਹੁਤ ਵੱਡਾ ਇਕੱਠ ਆ, ਗਰਜਮੀ ਆਵਾਜ਼ ਦੇ ਵਿੱਚ ਕਿਹਾ, ਮੈਨੂੰ ਇੱਕ ਸੀਸ ਦੀ ਲੋੜ ਆ, ਮੈਨੂੰ ਇੱਕ ਸੀਸ ਚਾਹੀਦਾ। ਤੇ ਪਿਆਰ ਵਾਲੇ, ਆਪਾਂ ਸਾਰਿਆਂ ਨੂੰ ਪਤਾ, ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ ਸੀਸ ਦੀ ਮੰਗ ਕੀਤੀ, ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜਿਹੜਾ ਲਾਹੌਰ ਦਾ ਰਹਿਣ ਵਾਲਾ ਉੱਠਿਆ, ਸੰਗਤਾਂ ਨੂੰ ਚੀਰਦਾ ਹੋਇਆ, ਆਪਣੇ ਹੱਥਾਂ ਦੇ ਨਾਲ ਆਸੇ-ਪਾਸੇ ਸੰਗਤ ਨੂੰ ਕਰਦਾ ਹੋਇਆ, ਕਲਗੀਧਰ ਪਾਤਸ਼ਾਹ ਮਹਾਰਾਜ ਜਿੱਥੇ ਸਟੇਜ ਦੇ ਉੱਤੇ ਖੜ੍ਹੇ ਆ, ਸਤਿਕਾਰ ਦੇ ਵਿੱਚ ਜਾ ਕੇ ਸੀਸ ਝੁਕਾ ਕੇ ਖੜ੍ਹ ਗਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਤੂੰ ਕੌਣ ਆ, ਕੀ ਕਰਨ ਆਇਆ? ਦਇਆ ਰਾਮ ਦੇ ਮੂੰਹੋਂ ਬੋਲ ਨਿਕਲੇ, ਪਾਤਸ਼ਾਹ ਮੈਨੂੰ ਨਹੀਂ ਪਤਾ ਮੈਂ ਕੌਣ ਆ, ਹੱਡੀਆਂ ਤੇ ਮਾਸ ਦਾ ਨਾਮ ਮੈਂ ਦਇਆ ਰਾਮ ਲੁਕਾਈ ਫਿਰਦਾ, ਆਪਣੇ ਆਪ ਨੂੰ ਦਇਆ ਰਾਮ ਕਹਾਉਣਾ, ਪਾਤਸ਼ਾਹ ਤੂੰ ਕਿਰਪਾ ਕਰ ਦੇ, ਮੈਨੂੰ ਦੱਸ ਦੇ ਮੈਂ ਕੌਣ ਆ, ਤੂੰ ਸੀਸ ਦੀ ਮੰਗ ਕੀਤੀ ਆ, ਮੈਂ ਸੀਸ ਭੇਟ ਕਰਨ ਦੇ ਲਈ ਆਇਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ ਭਾਈ ਦਇਆ ਰਾਮ ਨੂੰ ਕੋਲ ਬੁਲਾਇਆ, ਸਟੇਜ ਤੋਂ ਉਤਰੇ ਆ, ਪਿਛਲੇ ਪਾਸੇ ਜਿਹੜਾ ਤੰਬੂ ਸਜਿਆ ਹੋਇਆ ਲਗਾਇਆ ਉੱਥੇ ਲੈ ਕੇ ਜਾਂਦੇ ਆ। ਸੰਗਤਾਂ ਦੇ ਵਿੱਚ ਕੁਸਰ ਮੁਸਰ ਜੀ ਹੁੰਦੀ ਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕਰਨ ਕੀ ਲੱਗੇ ਆ। ਜਿਹੜੇ ਸਾਡੇ ਵਰਗੇ ਸੀ, ਜਿਹੜੇ ਸਿਰਫ ਲੰਗਰ ਪ੍ਰਸ਼ਾਦਾ ਛਕਣ ਦੇ ਲਈ ਆਏ ਸੀ, ਜਦੋਂ ਸਤਿਗੁਰੂ ਨੇ ਸੀਸ ਦੀ ਮੰਗ ਕੀਤੀ, ਸਾਹਮਣੇ ਨਹੀਂ ਉੱਠੇ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਨੂੰ ਵੇਖ ਲੈਣਾ। ਜਦੋਂ ਭਾਈ ਦਇਆ ਰਾਮ ਨੂੰ ਲੈ ਕੇ ਜਾਂਦੇ ਆ, ਸਾਡੇ ਵਰਗੇ ਜਿਨ੍ਹਾਂ ਨੇ ਕਿਹਾ ਨੰਗੀ ਕਰਦ ਕਬੂ ਨਾ ਪਕੜੀ, ਕਾਮ ਹਮਾਰਾ ਤੋਲਣ ਤਕੜੀ, ਚਿੜੀ ਉੜੇ ਤੋ ਹਮ ਡਰ ਜਾਊਂ, ਮੁਗਲੋਂ ਸੇ ਕੈਸੇ ਲੜ ਪਾਊਂ। ਜਿਹੜੇ ਇੱਦਾਂ ਦੇ ਸੁਭਾਅ ਦੇ ਸੀ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਦੋਂ ਭਾਈ ਦਇਆ ਰਾਮ ਨੂੰ ਲੈ ਕੇ ਜਾਂਦੇ ਆ, ਸੰਗਤ ਦੇ ਵਿੱਚੋਂ ਉੱਠ ਖੜੇ, ਜਾ ਕੇ ਪਿੱਛੇ ਦੀ ਨਿਕਲਣ ਲੱਗੇ ਆ। ਕਹਿੰਦੇ ਅੱਜ ਪਤਾ ਨਹੀਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਕੀ ਕਰਨ ਲੱਗੇ ਆ, ਨਵੀਂ ਖੇਡ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਰਚਾਉਣ ਲੱਗੇ ਆ। ਜਿਹੜੇ ਕਹਿੰਦੇ ਆ ਸੀਸ ਚਾਹੀਦਾ, ਪਹਿਲੇ ਬੋਲ ਤੇ ਭਾਈ ਦਇਆ ਰਾਮ ਉੱਠਿਆ, ਜਾ ਕੇ ਆਪਣਾ ਸੀਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਭੇਟ ਕੀਤਾ। ਤੇ ਪਿਆਰ ਵਾਲਿਓ, ਸੀਸ ਭੇਟ ਕਰਨਾ ਕੀ ਆ? ਸੀਸ ਭੇਟ ਕਰਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਪ ਹੀ ਉਹ ਆਪਣੀ ਖੇਡ ਨੂੰ ਜਾਣਦੇ ਆ, ਕਿੱਦਾਂ ਉਸ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ ਕੀ ਖੇਡਾਂ ਵਰਤਾਈਆਂ, ਉਹਨਾਂ ਨੂੰ ਸਾਨੂੰ ਕੋਈ ਲੈਣਾ ਦੇਣਾ ਨਹੀਂ ਆ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਜਿਹੜਾ ਉਹ ਕੌਤਕ ਰੱਖੇ ਆ, ਉਹ ਗੁਪਤ ਤੌਰ ਤੇ ਰੱਖੇ ਆ। ਜਿਉਣਾ ਚਾਹੀਦਾ ਸੀ ਆਪਣੇ ਸਿੱਖਾਂ ਨੂੰ ਦੱਸਦੇ ਕੀ ਹੋਇਆ ਕੀ ਨਹੀਂ ਹੋਇਆ। ਪਿਆਰ ਵਾਲਿਓ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕੀ ਖੇਡ ਵਰਤਾਈ ਸਾਨੂੰ ਕੋਈ ਪਤਾ ਨਹੀਂ ਆ। ਸਾਨੂੰ ਸਿਰਫ ਇੰਨਾ ਪਤਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ ਸੀਸ ਮੰਗੇ ਆ ਤੇ ਜਾ ਕੇ ਵਾਰੀ ਵਾਰੀ ਭਾਈ ਦਇਆ ਰਾਮ ਨੇ, ਭਾਈ ਧਰਮ ਚੰਦ ਨੇ, ਭਾਈ ਮੋਹਕਮ ਰਾਮ ਨੇ, ਭਾਈ ਹਿੰਮਤ ਰਾਏ ਨੇ, ਭਾਈ ਸਾਹਿਬ ਦਾਸ ਨੇ ਜਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਆਪਣੇ ਸੀਸ ਭੇਟ ਕੀਤੇ। ਤੇ ਜਦੋਂ ਲੈ ਕੇ ਆਉਂਦੇ ਆ ਉਹਨਾਂ ਨੂੰ, ਹੁਣ ਪਿੱਛੇ ਰਾਮ ਨਹੀਂ ਰਿਹਾ, ਹੁਣ ਦਾਸ ਨਹੀਂ ਰਿਹਾ, ਹੁਣ ਰਾਏ ਨਹੀਂ ਰਿਹਾ। ਕਲਗੀਧਰ ਪਾਤਸ਼ਾਹ ਮਹਾਰਾਜ ਨੇ ਖੰਡੇ ਬਾਟੇ ਦੀ ਪੌਲ ਛਕਾ ਕੇ ਉਹਨਾਂ ਨੂੰ ਸਿੰਘ ਬਣਾ ਦਿੱਤਾ। ਤੇ ਪਿਆਰੇ ਵਾਲਿਓ, ਜਦੋਂ ਤਿਆਰ ਬਰ ਤਿਆਰ ਕਰਕੇ ਸਿੰਘ ਸਜਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਉਹਨਾਂ ਪੰਜ ਪਿਆਰਿਆਂ ਨੂੰ ਲੈ ਕੇ ਆਉਂਦੇ ਆ, ਤੇ ਉਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਭਰੇ ਦੀਵਾਨ ਦੇ ਵਿੱਚ ਸੰਗਤਾਂ ਦੇ ਵਿੱਚ ਸੰਬੋਧਨ ਹੁੰਦਿਆਂ ਕਿਹਾ ਸੀ ਵੀ ਅੱਜ ਤੋਂ ਇਹਨਾਂ ਦਾ ਧਰਮ, ਜਾਤ, ਗੋਤ ਸਭ ਕੁਝ ਖਤਮ ਹੋ ਗਿਆ, ਹੁਣ ਇਹ ਗੁਰੂ ਦੇ ਖਾਲਸੇ ਬਣ ਗਏ ਆ। ਖੰਡੇ ਬਾਟੇ ਦੀ ਪੌਲ ਛਕ ਲਈ ਆ ਉਹਨਾਂ ਨੂੰ, ਹੁਣ ਮੈਂ ਸਰਦਾਰ ਬਣਾ ਦਿੱਤਾ, ਹੁਣ ਇਹਨਾਂ ਦੀਆਂ ਜਾਤਾਂ ਪਾਤਾਂ ਮੈਂ ਖਤਮ ਕਰ ਦਿੱਤੀਆਂ। ਇੱਕੋ ਬਾਟੇ ਦੇ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਤੇ ਸਿੰਘ ਸਜਾ ਦਿੱਤਾ। ਤੇ ਪਿਆਰ ਵਾਲਿਓ, ਜੇ ਅੱਜ ਦੇ ਹਾਲਾਤ ਅਸੀਂ ਵੇਖਦੇ ਹਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਤਾਂ ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਾ ਦਿੱਤਾ। ਪਹਾੜੀ ਰਾਜਿਆਂ ਨੇ ਕਿਹਾ ਸੀ ਸਾਨੂੰ ਅਲੱਗ ਬਾਟਾ ਤਿਆਰ ਕਰ ਦਿਓ, ਅਸੀਂ ਇਹਨਾਂ ਦੇ ਨਾਲ ਬੈਠ ਕੇ ਅੰਮ੍ਰਿਤ ਨਹੀਂ ਛਕ ਸਕਦੇ, ਅਸੀਂ ਰਾਜੇ ਹੁੰਨੇ ਆ, ਇਹ ਸ਼ੂਦਰ ਨੇ, ਇਹ ਨੀਵੀਆਂ ਜਾਤਾਂ ਦੇ ਲੋਕ ਆ, ਅਸੀਂ ਇਹਨਾਂ ਦੇ ਨਾਲ ਬੈਠ ਕੇ ਅੰਮ੍ਰਿਤ ਨਹੀਂ ਛਕ ਸਕਦੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿਹਾ ਸੀ ਜਿੱਧਰੋਂ ਆਏ ਹੋ ਉੱਧਰੋਂ ਲੰਘ ਜਾਓ, ਮੈਂ ਤੁਹਾਡੀ ਖਾਤਰ ਅਲੱਗ ਬਾਟਾ ਤਿਆਰ ਨਹੀਂ ਕਰ ਸਕਦਾ। ਤੇ ਪਿਆਰਿਓ, ਅੱਜ ਦੇ ਹਾਲਾਤ ਕੀ ਆ? ਸਾਨੂੰ ਪਤਾ ਹੀ ਆ ਵੀ ਅੱਜ ਅੰਮ੍ਰਿਤ ਵੀ ਜਾਤਾਂ ਪਾਤਾਂ ਦੇ ਆਧਾਰ ਤੇ ਛਕਾਏ ਜਾ ਰਹੇ ਆ। ਤੇ ਪਿਆਰ ਵਾਲਿਓ, ਜਦੋਂ ਅੰਮ੍ਰਿਤ ਦੀ ਦਾਤ ਦੇ ਕੇ ਸਾਨੂੰ ਇੱਕ ਹੀ ਬਣਾ ਦਿੱਤਾ, ਅੱਜ ਤਾਂ ਗੁਰਦੁਆਰਿਆਂ ਦੇ ਵਿੱਚ ਬਰਤਨ ਵੀ ਜਾਤਾਂ ਪਾਤਾਂ ਦੇ ਆਧਾਰ ਤੇ ਆ। ਆ ਮਜ਼੍ਹਬੀ ਸਿੰਘਾਂ ਦੇ ਬਰਤਨ ਆ, ਰਵਿਦਾਸੀਏ ਸਿੰਘਾਂ ਦੇ ਬਰਤਨ ਆ, ਜੱਟਾਂ ਦੇ ਬਰਤਨ ਆ। ਜਿਹੜੀ ਜਾਤ ਪਾਤ ਦੇ ਚੁੰਗਲ ਚੋਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਨੂੰ ਕੱਢ ਕੇ ਖਾਲਸੇ ਦਾ ਰੂਪ ਦਿੱਤਾ ਸੀ ਤੇ ਕਿਹਾ ਸੀ ਖਾਲਸਾ ਮੇਰੋ ਸੱਜਣ ਸੂਰਾ, ਅੱਜ ਉਹ ਖਾਲਸਾ ਜਾਤਾਂ ਪਾਤਾਂ ਦੇ ਆਧਾਰ ਦੇ ਉੱਤੇ ਵੰਡਿਆ ਪਿਆ। ਤੇ ਪਿਆਰ ਵਾਲਿਓ, ਗੱਲ ਭਾਵੇਂ ਕੌੜੀ ਆ ਪਰ ਸੱਚਾਈ ਆ। ਅੱਜ ਸਮਾਜ ਦੇ ਵਿੱਚ ਹਾਲਾਤ ਇੱਦਾਂ ਦੇ ਬਣ ਚੁੱਕੇ ਆ, ਗੁਰਦੁਆਰੇ ਵੀ ਜਾਤਾਂ ਪਾਤਾਂ ਦੇ ਆਧਾਰ ਤੇ ਅਸੀਂ ਖੜ੍ਹੇ ਕਰ ਲਏ ਆ।
ਤੇ ਪਿਆਰ ਵਾਲਿਓ, ਜਿਹੜਾ ਖਾਲਸਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਨੇ ਸਾਜਿਆ ਸੀ, ਥਾਪਿਆ ਸੀ, ਪ੍ਰਗਟ ਕੀਤਾ ਸੀ, ਜਿਹੜੇ ਖਾਲਸੇ ਦੇ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਆਪਣੇ ਪੁੱਤਰਾਂ ਨੂੰ ਵੇਖਣਾ ਚਾਹੁੰਦੇ ਸੀ ਕਿ ਸੱਚੀ ਮੁੱਚੀ ਅੱਜ ਅਸੀਂ ਉਹ ਖਾਲਸੇ ਹੈਗੇ ਹਾਂ, ਆਪਣੇ ਆਪ ਮਨਾਂ ਵਿੱਚ ਝਾਤੀ ਮਾਰ ਕੇ ਵੇਖੀਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਉਹ ਖਾਲਸੇ ਸਾਨੂੰ ਬਣਾਇਆ ਸੀ ਜਿਹੜੇ ਕਿਸੇ ਬੈਰ ਵਿਰੋਧ ਤੋਂ, ਊਚ ਨੀਚ ਦੇ ਭੇਦ ਭਾਵ ਤੋਂ ਸਾਰਿਆਂ ਦੇ ਨਾਲ ਪਿਆਰ ਦੇ ਨਾਲ ਰਹਿੰਦੇ ਆ, ਮਿਲਵਰਤਨ ਦੇ ਨਾਲ ਰਹਿੰਦੇ ਆ। ਉਹ ਖਾਲਸਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਜਿਆ ਸੀ। ਤੇ ਆਪਣੇ ਮਨਾਂ ਦੇ ਵਿੱਚ ਝਾਤ ਮਾਰੀਏ ਕਿ ਸੱਚੀ ਮੁੱਚੀ ਅਸੀਂ ਉਹ ਖਾਲਸੇ ਹਾਂ। ਸਾਨੂੰ ਤਾਂ ਗੁੜ੍ਹਤੀ ਪਿਆਰ ਵਾਲੀ ਅੰਮ੍ਰਿਤ ਤੋਂ ਮਿਲੀ ਆ। ਬੜਾ ਪਿਆਰਾ ਕਿਸੇ ਨੇ ਲਿਖਿਆ, ਕਹਿੰਦੇ ਜਦੋਂ ਜਦੋਂ ਇਸ ਧਰਤੀ ਦੇ ਉੱਤੇ ਜ਼ੁਲਮ ਹੋਇਆ, ਜਦੋਂ ਜਦੋਂ ਕੋਈ ਜਰਵਾਣਾ ਉੱਠਿਆ, ਸਭ ਤੋਂ ਪਹਿਲਾਂ ਜਾ ਕੇ ਖਾਲਸੇ ਨੇ ਆਪਣਾ ਖੂਨ ਡੋਲ੍ਹਿਆ। ਉਹ ਬੜਾ ਪਿਆਰਾ ਲਿਖਦਾ, ਕਹਿੰਦੇ ਬੰਨ ਸੰਗਲਾਂ ਦੇ ਗਾਨੇ ਹੱਥੀਂ ਮੌਤ ਖਰੀਦੀ ਦੀ, ਦੇ ਅੰਮ੍ਰਿਤ ਦੀ ਗੁੜ੍ਹਤੀ ਚਾੜੀ ਪਾਨ ਸ਼ਹੀਦੀ ਦੀ। ਕਹਿੰਦੇ ਸੁੱਤੇ ਲੋਕ ਜਗਾ ਦਿੱਤੇ ਹੇਠ ਗੁਲਾਮੀ ਦੇ ਦੱਬੇ, ਖੂਨ ਡੋਲ੍ਹ ਕੇ ਧੋਣ ਲੱਗੇ ਸਦੀਆਂ ਦੇ ਧੱਬੇ। ਅਹਿਮਦ ਸ਼ਾਹ ਅਬਦਾਲੀ ਕਰ ਹਾਰ ਗਿਆ ਬਦੀਆਂ, ਇਸ ਧਰਤੀ ਤੇ ਵਗੀਆਂ ਲੱਖਾਂ ਖੂਨ ਦੀਆਂ ਨਦੀਆਂ। ਬੰਦ ਬੰਦ ਕਟਵਾਏ ਖੜਕੇ ਵਿੱਚ ਬਾਜ਼ਾਰਾਂ ਦੇ, ਪੰਥ ਖਾਲਸਾ ਪਲਿਆ ਹੈ ਛਾਵੇਂ ਤਲਵਾਰਾਂ ਦੇ। ਇੱਦਾਂ ਦਾ ਖਾਲਸਾ, ਇੱਦਾਂ ਦਾ ਖਾਲਸਾ ਧੰਨ ਸਾਹਿਬ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਪਿਆਰ ਵਾਲਿਓ ਸਾਜਿਆ ਸੀ। ਕਹਿੰਦੇ ਖਾਲਸਾ ਪੰਥ ਤਾਂ ਤਲਵਾਰਾਂ ਦੇ ਛਾਵੇਂ ਹੀ ਪਲਿਆ, ਸਾਨੂੰ ਪਿਆਰ ਵਾਲਿਓ ਗੁੜ੍ਹਤੀ ਅੰਮ੍ਰਿਤ ਤੋਂ ਮਿਲੀ ਆ ਤੇ ਖੰਡੇ ਬਾਟੇ ਦੀ ਪੌਲ ਛਕਾ ਕੇ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਸਾਨੂੰ ਗਿੱਦੜੋਂ ਸ਼ੇਰ ਬਣਾਇਆ ਸੀ। ਆ ਸਰਦਾਰੀਆਂ ਪਿਆਰਿਓ ਸਾਨੂੰ ਬਖਸ਼ਿਸ਼ ਕੀਤੀਆਂ ਸੀ। ਤੇ ਆਪਾਂ ਨਾ ਕਹਿੰਦੇ ਆ ਵੀ ਮਾਲਕ ਸਾਨੂੰ ਦੇਣ ਵਾਲਾ ਕੀ ਆ। ਤੇ ਪਿਆਰਿਓ ਜਿਹੜੇ ਮਾਲਕ ਦੇ ਦਰ ਤੇ ਆ ਕੇ ਆਪਣਾ ਸੀਸ ਭੇਟ ਕਰ ਦਿੰਦੇ ਆ, ਉਹ ਫਿਰ ਇਹ ਨਹੀਂ ਕਹਿੰਦੇ ਵੀ ਮਾਲਕ ਨੇ ਸਾਨੂੰ ਦਿੱਤਾ ਹੀ ਕੀ ਆ। ਉਹ ਹਮੇਸ਼ਾ ਮਾਲਕ ਦੇ ਸ਼ੁਕਰ ਦੇ ਵਿੱਚ ਚੱਲਦੇ ਆ, ਹਮੇਸ਼ਾ ਸਬਰ ਤੇ ਸੰਤੋਖ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਹੁੰਦਾ। ਇਹ ਜੀਵਨ ਦੇ ਵਿੱਚ ਰਹਿ ਨਹੀਂ ਜਾਂਦਾ ਵੀ ਮਾਲਕ ਨੇ ਦਿੱਤਾ ਹੀ ਕੀ ਆ। ਮਾਲਕ ਤਾਂ ਪਿਆਰਿਓ ਬੜਾ ਕੁਝ ਦੇਣ ਵਾਲਾ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਇੱਦਾਂ ਦਾ ਖਾਲਸਾ ਸਾਜ ਕੇ ਸਾਡੇ ਸਾਹਮਣੇ ਪੇਸ਼ ਕੀਤਾ ਸੀ। ਤੇ ਪਿਆਰਿਓ ਅੱਜ ਆਪਣੇ ਮਨਾਂ ਦੇ ਵੱਲ ਝਾਤ ਮਾਰੀਏ ਕਿ ਸੱਚੀ ਮੁੱਚੀ ਅਸੀਂ ਉੱਦਾਂ ਦੇ ਖਾਲਸੇ ਹੈਗੇ ਹਾਂ, ਜ਼ੁਲਮ ਦੇ ਵਿਰੁੱਧ ਡਟਣ ਡਟ ਕੇ ਖੜਨ ਵਾਲੇ ਹੈਗੇ ਹਾਂ, ਸੱਚ ਦੇ ਨਾਲ ਖੜਨ ਵਾਲੇ ਹੈਗੇ ਹਾਂ, ਕਿ ਥੋੜ੍ਹੇ ਥੋੜ੍ਹੇ ਟਕਿਆਂ ਦੇ ਉੱਤੇ ਅਸੀਂ ਵਿਕਣ ਵਾਲੇ ਹਾਂ ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਉਹ ਸੱਚਿਆਂ ਦੀ ਲੈਣ ਦੇ ਵਿੱਚ ਜਾ ਕੇ ਖੜਨ ਵਾਲੇ ਹਾਂ। ਕਿਉਂਕਿ ਮਾਲਕ ਦੇ ਦਰ 'ਤੇ ਉਹ ਪ੍ਰਵਾਨ ਹੁੰਦਾ ਪਿਆਰਿਓ ਜਿਹੜਾ ਦਿਲੋਂ ਜੁੜ ਜਾਂਦਾ। ਇੱਕ ਹੁੰਦਾ ਸਵਾਰਥ ਦੇ ਲਈ ਜੁੜਨਾ ਵੀ ਮਾਲਕ ਮੈਨੂੰ ਜੇ ਆਹ ਦੇਗਾ ਮੈਂ ਤਾਂ ਗੁਰਦੁਆਰਾ ਸਾਹਿਬ ਜਾਵਾਂਗਾ, ਮੈਂ ਤਾਂ ਅੰਮ੍ਰਿਤ ਛਕਾਂਗਾ, ਮੈਂ ਤਾਂ ਗੁਰੂ ਵਾਲਾ ਬਣਾਂਗਾ। ਇੱਕ ਹੁੰਦਾ ਮੈਂ ਪਹਿਲਾਂ ਗੁਰੂ ਵਾਲਾ ਬਣਨਾ, ਮਾਲਕ ਨੇ ਜੋ ਕੁਝ ਦੇਣਾ ਉਹਨੇ ਦੇ ਹੀ ਦੇਣਾ। ਤੇ ਪਿਆਰਿਓ ਫਿਰ ਜਿਹੜੇ ਦਿਲੋਂ ਜੁੜ ਜਾਂਦੇ ਆ ਉਹ ਸੱਚੀ ਮੁੱਚੀ ਸੱਚਿਆਂ ਦੀ ਲੈਣ ਦੇ ਵਿੱਚ ਆ ਜਾਂਦੇ ਆ। ਬਾਬਾ ਫਰੀਦ ਨੂੰ ਪੁੱਛੀਓ, ਕਹਿੰਦੇ ਆ ਦਿਲੋਂ ਮੁਹੱਬਤ ਜਿਨ ਸੇਈ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਤੇ ਭੂਏ ਭਾਰ ਥੀਏ। ਉਹ ਕਹਿੰਦੇ ਦਿਲੋਂ ਉਹੀ ਆ ਜਿਨ੍ਹਾਂ ਨੇ ਮੁਹੱਬਤ ਸੱਚੀ ਮੁੱਚੀ ਅੰਦਰੋਂ ਕਰ ਲਈ ਆ, ਸਵਾਰਥ ਲਈ ਨਹੀਂ ਜੁੜੇ, ਗਰਜ ਲਈ ਨਹੀਂ ਜੁੜੇ ਵੀ ਸਾਨੂੰ ਆਹ ਚਾਹੀਦਾ ਤਾਂ ਅਸੀਂ ਨਾਮ ਜਪਾਂਗੇ, ਤਾਂ ਅਸੀਂ ਬਾਣੀ ਪੜਾਂਗੇ, ਤਾਂ ਅਸੀਂ ਅੰਮ੍ਰਿਤ ਛਕਾਂਗੇ। ਤੇ ਪਿਆਰਿਓ, ਅੱਜ ਗਰਜਾਂ ਦੇ ਲਈ, ਸਵਾਰਥਾਂ ਦੇ ਲਈ ਧਰਮ ਬਦਲਣ ਨੂੰ ਵੀ ਅਸੀਂ ਮਿੰਟ ਨਹੀਂ ਲਾਉਂਦੇ। ਸਮਾਜ ਦੇ ਵਿੱਚ ਕੀ ਹੋ ਰਿਹਾ ਸਾਨੂੰ ਸਾਰਿਆਂ ਨੂੰ ਪਤਾ ਹੀ ਆ। ਮਿੰਟਾਂ ਸਕਿੰਟਾਂ ਦੇ ਵਿੱਚ ਹੀ ਅਸੀਂ ਧਰਮ ਬਦਲ ਦਿੰਦੇ ਹਾਂ ਵੀ ਸਾਨੂੰ ਨਹੀਂ, ਅਸੀਂ ਗੁਰੂ ਵਾਲੇ ਨਹੀਂ ਬਣਨਾ, ਸਾਨੂੰ ਉੱਧਰ ਚਾਹੀਦਾ ਜਿੱਧਰੋਂ ਸਾਨੂੰ ਵਧੀਆ ਸਹੂਲਤਾਂ ਮਿਲਦੀਆਂ। ਪਿਆਰ ਵਾਲਿਓ, ਸੱਚਾਈ ਅਸੀਂ ਸਹੂਲਤਾਂ ਵੇਖ ਕੇ ਡੁੱਲ ਜਾਂਦੇ ਹਾਂ, ਸਮਗਰੀਆਂ ਵੇਖ ਕੇ ਡੁੱਲ ਜਾਂਦੇ ਹਾਂ, ਆਪਣਾ ਧਰਮ ਤਬਦੀਲ ਕਰਨ ਲੱਗਿਆਂ ਮਿੰਟ ਨਹੀਂ ਲਾਉਂਦੇ। ਪਰ ਉਹ ਸੀ ਜਿਨ੍ਹਾਂ ਨੂੰ ਲਾਲਚ ਵੀ ਦਿੱਤੇ ਗਏ, ਡਰਾਵੇ ਵੀ ਦਿੱਤੇ ਗਏ, ਬੜਾ ਕੁਝ ਦਿੱਤਾ ਗਿਆ, ਜਗੀਰਾਂ ਮਿਲਣਗੀਆਂ, ਆਜੋ ਧਰਮ ਨੂੰ ਤਿਆਗ ਦਿਓ, ਇੱਧਰ ਆਜੋ, ਤੁਹਾਨੂੰ ਬੜਾ ਕੁਝ ਮਿਲੇਗਾ। ਪਰ ਉਹਨਾਂ ਨੇ ਈਨ ਨਹੀਂ ਮੰਨੀ, ਧਰਮ ਨਹੀਂ ਛੱਡਿਆ। ਉਹ ਕਹਿਣ ਲੱਗੇ ਜੇ ਤੁਹਾਡੇ ਧਰਮ ਦੇ ਵਿੱਚ ਆ ਗਏ ਫਿਰ ਸਾਨੂੰ ਮੌਤ ਨਹੀਂ ਹੋਏਗੀ। ਮੌਤ ਤਾਂ ਤੁਹਾਡੇ ਧਰਮ ਦੇ ਵਿੱਚ ਵੀ ਹੋਣੀ ਆ, ਮੌਤ ਤਾਂ ਜ਼ਿੰਦਗੀ ਦੀ ਅਟੱਲ ਸਚਾਈ ਆ ਪਿਆਰ ਵਾਲਿਓ। ਪਰ ਉਹਨਾਂ ਨੇ ਈਨ ਨਹੀਂ ਮੰਨੀ, ਆਪਣਾ ਧਰਮ ਨਹੀਂ ਹਾਰਿਆ। ਤਾਂ ਹੀ ਆਪਾਂ ਰੋਜ਼ਾਨਾ ਅਰਦਾਸ ਦੇ ਵਿੱਚ ਚੇਤੇ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲਹਾਈਆਂ, ਚਰਖੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਉਹਨਾਂ ਦੀ ਪਿਆਰੀ ਵਾਹ ਕਮਾਈ ਆ। ਤੇ ਸਾਡੀ ਕਮਾਈ ਕੀ ਅਸੀਂ ਆਪ ਹੀ ਵੇਖ ਲਈਏ, ਸਾਡੀ ਕਮਾਈ ਕਿੰਨੀ ਕੁ ਅਸੀਂ ਆਪ ਹੀ ਵੇਖ ਲਈਏ। ਉਹਨਾਂ ਨੂੰ ਕਿਉਂ ਯਾਦ ਕਰਦੇ ਆ? ਕਿਉਂਕਿ ਉਹਨਾਂ ਨੇ ਧਰਮ ਨਹੀਂ ਹਾਰਿਆ, ਈਨ ਨਹੀਂ ਮੰਨੀ, ਸੇਵਾ ਤੇ ਸਿਮਰਨ ਦੇ ਵਿੱਚ ਉਹ ਪਰਪੱਕ ਰਹੇ ਆ। ਤੇ ਪਿਆਰਿਓ, ਅਸੀਂ ਕਹਿੰਦੇ ਆ ਵੀ ਜੇ ਸਾਡੇ ਤੇ ਮਾਲਕ ਕਿਰਪਾ ਕਰੇਗਾ ਫੇਰ ਅਸੀਂ ਕਰਨਾ। ਇੱਦਾਂ ਆਪਾਂ ਕਹਿੰਦੇ ਆ ਵੀ ਜੇ ਮਾਲਕ ਨੇ ਕਿਰਪਾ ਕੀਤੀ ਤਾਂ ਅਸੀਂ ਬਾਣੀ ਪੜਾਂਗੇ, ਤਾਂ ਅਸੀਂ ਬੰਦਗੀ ਕਰਾਂਗੇ। ਪਰ ਪਿਆਰਿਓ, ਕਦੇ ਸੋਚ ਕੇ ਵੇਖੀਏ, ਚੰਗਾ ਕੰਮ ਕਰਨ ਲੱਗੇ ਹੋਏ ਅਸੀਂ ਕਿਰਪਾ ਭਾਲਦੇ ਹਾਂ ਵੀ ਜੇ ਮਾਲਕ ਕਿਰਪਾ ਕਰੇਗਾ ਤਾਂ ਗੁਟਕਾ ਸਾਹਿਬ ਲੈ ਕੇ ਬਾਣੀ ਪੜ੍ਹਨੀ ਆ। ਪਰ ਆਪਣੇ ਮਨ ਦੇ ਵਿੱਚ ਸੋਚੀਏ, ਜੇ ਕੋਈ ਪੁੱਠਾ ਕਰਮ ਕਰਨਾ ਹੋਵੇ, ਠੱਗੀ ਮਾਰਨੀ ਹੋਵੇ, ਚੋਰੀ ਕਰਨੀ ਹੋਵੇ, ਨਸ਼ਾ ਕਰਨਾ ਹੋਵੇ, ਸ਼ਰਾਬ ਦੇ ਠੇਕੇ ਤੇ ਜਾਣਾ ਹੋਵੇ ਜਾਂ ਕੋਈ ਹੋਰ ਪੁੱਠਾ ਸਿੱਧਾ ਕੰਮ ਕਰਨਾ ਹੋਵੇ, ਆਪਾਂ ਉਦੋਂ ਕਹਿੰਦੇ ਆ ਵੀ ਜੇ ਮਾਲਕ ਕਿਰਪਾ ਕਰੇਗਾ ਤਾਂ ਮੈਂ ਚੋਰੀ ਕਰਨੀ ਆ, ਜੇ ਮਾਲਕ ਕਿਰਪਾ ਕਰੇਗਾ ਮੈਂ ਤਾਂ ਠੱਗੀ ਮਾਰਨੀ ਆ, ਜੇ ਮਾਲਕ ਕਿਰਪਾ ਕਰੇਗਾ ਮੈਂ ਤਾਂ ਸ਼ਰਾਬ ਦੇ ਠੇਕੇ ਤੇ ਜਾਣਾ। ਚੰਗੇ ਕੰਮ ਕਰਨ ਲੱਗਿਆਂ ਅਸੀਂ ਕਿਰਪਾ ਭਾਲਦੇ ਹਾਂ ਵੀ ਜੇ ਮਾਲਕ ਕਿਰਪਾ ਕਰੇਗਾ, ਪਰ ਜੇ ਪੁੱਠਾ ਕਰਮ ਕਰਨਾ ਹੋਵੇ ਉਦੋਂ ਅਸੀਂ ਕਿਰਪਾ ਨਹੀਂ ਭਾਲਦੇ, ਉਦੋਂ ਅਸੀਂ ਆਪਣੇ ਆਪ ਹੀ ਚਲੇ ਜਾਂਦੇ ਹਾਂ। ਜਿਹਨੂੰ ਬਾਣੀ ਕਹਿੰਦੀ ਚੰਗਿਆਈ ਆਲਕ ਕਰੇ ਬੁਰਿਆਈ ਹੋਵੇ ਸ਼ੇਰ। ਚੰਗੇ ਕੰਮ ਕਰਨ ਲੱਗਿਆਂ ਤੈਨੂੰ ਆਲਸ ਜੀ ਪੈ ਜਾਂਦੀ ਆ, ਪਰ ਜੇ ਬੁਰਾ ਕਰਮ ਕਰਨਾ ਹੋਵੇ ਸਭ ਤੋਂ ਪਹਿਲਾਂ ਉੱਠ ਕੇ ਛਾਲ ਮਾਰਦਾ ਵੀ ਮੈਂ ਜਾਵਾਂਗਾ। ਸਤਿਗੁਰੂ ਜੀ ਕਹਿੰਦੇ ਚੰਗੇ ਕੰਮ ਕਰਨ ਲੱਗਿਆਂ ਭਲਿਆ ਤੈਨੂੰ ਆਲਸ ਆਉਂਦੀ ਆ, ਪਰ ਜੇ ਬੁਰਾ ਕੰਮ ਕਰਨਾ ਹੋਵੇ ਤੂੰ ਮਿੰਟਾਂ ਦੇ ਵਿੱਚ ਸ਼ੇਰ ਬਣ ਕੇ ਉਸ ਕੰਮ ਨੂੰ ਕਰ ਵੀ ਦਿੰਦਾ। ਤੇ ਪਿਆਰ ਵਾਲਿਓ, ਸਾਡੇ ਹਾਲਾਤ ਵੀ ਇੱਦਾਂ ਦੇ ਆ। ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਤੂੰ ਕਿਰਪਾ ਭਾਲਦਾ, ਮਾਲਕ ਦੀ ਕਿਰਪਾ ਤਾਂ ਪਿਆਰਿਓ ਸਾਡੇ ਸਾਰਿਆਂ ਤੇ ਵਰਤ ਰਹੀ ਆ, ਸਾਡੇ ਸਾਰਿਆਂ ਤੇ ਮਾਲਕ ਦੀ ਕਿਰਪਾ ਦਾ ਮੀਂਹ ਪੈ ਰਿਹਾ, ਪਰ ਇਹ ਹੁਣ ਸਾਡੇ ਤੇ ਨਿਰਭਰ ਆ ਵੀ ਅਸੀਂ ਮਾਲਕ ਦੀ ਕਿਰਪਾ ਦਾ ਪਾਤਰ ਬਣਨਾ ਜਾਂ ਨਹੀਂ ਬਣਨਾ, ਇਹ ਸਾਡੇ ਤੇ ਨਿਰਭਰ ਕਰਦਾ। ਪਿਆਰ ਵਾਲਿਓ, ਹੁਣ ਆਪਾਂ ਸੂਰਜ ਨੂੰ ਇੱਦਾਂ ਨਹੀਂ ਕਹਿ ਸਕਦੇ ਵੀ ਸੂਰਜ ਵਿਤਕਰਾ ਕਰਦਾ। ਸੂਰਜ ਦੀ ਰੌਸ਼ਨੀ ਸਾਰਿਆਂ ਤੇ ਪੈ ਰਹੀ ਆ। ਜੇ ਆਪਾਂ ਅੱਖਾਂ ਬੰਦ ਕਰਕੇ ਇੱਦਾਂ ਕਹਿ ਦਈਏ ਵੀ ਸੂਰਜ ਦੀ ਰੌਸ਼ਨੀ ਮੇਰੇ ਤੱਕ ਆਉਂਦੀ ਨਹੀਂ ਆ, ਇਹਦੇ ਵਿੱਚ ਸੂਰਜ ਦਾ ਕੋਈ ਕਸੂਰ ਨਹੀਂ ਆ। ਤੂੰ ਅੱਖਾਂ ਖੋਲ੍ਹ ਲਾ, ਸੂਰਜ ਦੀ ਰੌਸ਼ਨੀ, ਸੂਰਜ ਦੀਆਂ ਕਿਰਨਾਂ ਤੇਰੀਆਂ ਅੱਖਾਂ ਦੇ ਵਿੱਚ ਵੀ ਪੈਣੀਆਂ, ਭਲੇ ਆਪਣੀਆਂ ਅੱਖਾਂ ਖੋਲ੍ਹ ਲਏਗਾ, ਕਿਰਨਾਂ ਨੇ ਤੇਰੇ ਤੱਕ ਵੀ ਆ ਜਾਣਾ, ਰੌਸ਼ਨੀ ਨੇ ਤੇਰੇ ਤੱਕ ਵੀ ਆ ਜਾਣਾ। ਇੱਦਾਂ ਮਾਲਕ ਦੀ ਕਿਰਪਾ, ਮਾਲਕ ਦਾ ਕੋਈ ਕਸੂਰ ਨਹੀਂ ਆ, ਮਾਲਕ ਦੀ ਕਿਰਪਾ ਸਾਰਿਆਂ ਤੇ ਵਰਤ ਰਹੀ ਆ। ਤੂੰ ਆਪਣੀਆਂ ਸੁਰਤ ਰੂਪੀ ਅੱਖਾਂ ਖੋਲ੍ਹਣ ਦਾ ਯਤਨ ਕਰ, ਮਾਲਕ ਦੀ ਕਿਰਪਾ ਦਾ ਪਾਤਰ ਵੀ ਬਣ ਜਾਏਗਾ। ਤੇ ਪਿਆਰਿਓ, ਮੀਂਹ ਦੀਆਂ ਕਣੀਆਂ ਪੈਂਦੀਆਂ ਹੋਣ, ਇੱਕ ਭਾਂਡਾ ਸਿੱਧਾ ਰੱਖ ਦਿਓ, ਇੱਕ ਮੁੱਧਾ ਰੱਖ ਦਿਓ, ਆਪਾਂ ਸਾਰਿਆਂ ਨੂੰ ਪਤਾ ਜਿਹੜਾ ਸਿੱਧਾ ਹੋਏਗਾ ਮੀਂਹ ਦਾ ਪਾਣੀ, ਮੀਂਹ ਦੀਆਂ ਕਣੀਆਂ ਉਹਦੇ ਵਿੱਚ ਹੀ ਆਉਣਗੀਆਂ। ਜਿਹੜਾ ਮੁੱਧਾ ਹੋਏਗਾ ਉਹ ਤੇ ਕਣੀਆਂ ਤਾਂ ਪੈਣਗੀਆਂ ਪਰ ਪਾਣੀ ਵਿੱਚ ਨਹੀਂ ਸਮਾਏਗਾ। ਹੁਣ ਜੇ ਤੂੰ ਇਹ ਕਸੂਰ ਕੱਢੇ ਵੀ ਮੀਂਹ ਦਾ ਪਾਣੀ ਮੁੱਧੇ ਦੇ ਵਿੱਚ ਨਹੀਂ ਪਿਆ, ਸਿੱਧੇ ਦੇ ਵਿੱਚ ਪੈ ਗਿਆ, ਭਲਿਆ ਇੱਦਾਂ ਹੀ ਤੇਰੇ ਨਾਲ ਆਪਣਾ ਜੀਵਨ ਰੂਪੀ ਭਾਂਡਾ ਸਿੱਧਾ ਕਰ ਲਏਗਾ, ਮਾਲਕ ਦੀ ਕਿਰਪਾ ਦੇ ਮੀਂਹ ਦਾ ਪਾਤਰ ਤੂੰ ਵੀ ਬਣ ਜਾਣਾ। ਜੇ ਜੀਵਨ ਰੂਪੀ ਭਾਂਡਾ ਮੁੱਧਾ ਹੀ ਰਿਹਾ ਫਿਰ ਮੀਂਹ ਨੂੰ ਕਿਰਪਾ ਦਾ ਕੋਈ ਦੋਸ਼ ਨਹੀਂ ਆ, ਪਾਤਰ ਤੂੰ ਹੀ ਨਹੀਂ ਬਣਿਆ, ਨਿਰਭਰ ਤੂੰ ਹੀ ਨਹੀਂ ਹੋਇਆ ਵੀ ਮੈਂ ਮਾਲਕ ਦੀ ਕਿਰਪਾ ਲੈਣੀ ਆ। ਤੇ ਪਿਆਰ ਵਾਲਿਓ, ਮਾਲਕ ਦੀ ਕਿਰਪਾ ਸਾਡੇ ਸਾਰਿਆਂ ਤੇ ਵਰਤ ਰਹੀ ਆ। ਉਹ ਦਾਤਾ ਤਾਂ ਕਿਰਪਾ ਕਰਨ ਵਾਲਾ, ਕਹਿੰਦੇ ਆ ਸੰਗਤ ਦੇ ਵਿੱਚ ਆ, ਜਨਮ ਪਦਾਰਥ ਜੀਤ ਹਰ ਸ਼ਰਨੀ। ਦੁਨੀਆ ਨੂੰ ਜਿੱਤਣ ਦੇ ਦਾਅਵੇ ਬਾਅਦ ਚ ਕਰੀ, ਪਹਿਲਾਂ ਆਪਣੇ ਇਸ ਹੀਰੇ ਵਰਗੇ ਜਨਮ ਨੂੰ ਜਿੱਤਣ ਦਾ ਯਤਨ ਕਰ ਲੈ, ਇਸ ਹੀਰੇ ਵਰਗੇ ਜਨਮ ਨੂੰ ਸਫਲਾ ਬਣਾਉਣ ਦਾ ਯਤਨ ਕਰ ਲੈ। ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਬਹਿਤੀ ਜਾਤ ਕਦੇ ਦ੍ਰਿਸ਼ਟ ਨਾ ਧਾਰਤ, ਮਿਥਿਆ ਮੋਹ ਬੰਧੈ ਨਿਤ ਪਾਰਚ, ਮਾਧਵੇ ਭਜ ਦਿਨ ਨਿਤ ਰਹਿਣੀ, ਜਨਮ ਪਦਾਰਥ ਜੀਤ ਹਰ ਸ਼ਰਨੀ ਰਹਾਓ। ਕਰਤ ਵਿਕਾਰ ਦੋਊ ਕਰ ਝਾਰਤ, RAM ਰਤਨ ਰਿਦ ਤਿਲ ਨਹੀਂ ਧਾਰਤ।
ਕਹਿੰਦੇ ਇਹਨਾਂ ਹੱਥਾਂ ਦੇ ਨਾਲ ਵਕਾਰ ਕਰ ਰਹੇ ਹਾਂ, ਦੁਨੀਆ ਤੇ ਪੁੱਠੇ ਸਿੱਧੇ ਕਰਮ ਕਰ ਰਹੇ ਹਾਂ। ਮਾਲਕ ਨੇ ਪਿਆਰਿਓ ਜੀਵਨ ਕਾਹਦੇ ਵਾਸਤੇ ਦਿੱਤਾ? ਰੋਜ਼ਾਨਾ ਹੀ ਅਸੀਂ ਰਹਿਰਾਸ ਸਾਹਿਬ ਜੀ ਦੀ ਪਾਵਨ ਬਾਣੀ ਵਿੱਚ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮਾਲਕ ਨੇ ਤਰਸ ਕਰਕੇ ਤੈਨੂੰ ਆ ਮੌਕਾ ਦਿੱਤਾ, ਤੈਨੂੰ ਆ ਬਾਰੀ ਦਿੱਤੀ ਆ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਸਾਂਝ ਬਣਾਉਣ ਦੀ। ਇਹ ਨਹੀਂ ਆ ਵੀ ਅਸੀਂ ਦੂਜੇ ਕਰਮ ਵੀ ਤਿਆਗ ਦਿੰਦੇ ਆ। ਗੁਰਮਤਿ ਨਾਲ ਪਿਆਰ ਵਾਲਿਓ, ਬੜਾ ਸੌਖਾ ਤਰੀਕਾ ਸਾਨੂੰ ਦੱਸਿਆ, ਬੜਾ ਸੌਖਾ ਤਰੀਕਾ। ਕਹਿੰਦੇ ਗ੍ਰਸਤ ਦੇ ਵਿੱਚ ਵੀ ਰਹਿ, ਸਾਰੀਆਂ ਜ਼ਿੰਮੇਵਾਰੀਆਂ ਸੰਭਾਲ ਵੀ ਜਿਉਂਦਿਆਂ ਜੀ ਮੁਕਤ ਹੋ ਜਾਏਗਾ ਜੇ ਮਾਲਕ ਦਾ ਪੱਲਾ ਫੜ ਲਏਗਾ। ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਣ ਨਾਲ। ਘਰ ਤਿਆਗਣ ਦੀ ਲੋੜ ਨਹੀਂ ਆ, ਬੱਚੇ ਤਿਆਗਣ ਦੀ ਲੋੜ ਨਹੀਂ ਆ, ਕੰਮ ਛੱਡਣ ਦੀ ਲੋੜ ਨਹੀਂ ਆ, ਸਾਰਾ ਕੁਝ ਕਰੀ ਜਾ, ਪਰ ਮਾਲਕ ਨੂੰ ਚੇਤੇ ਦੇ ਵਿੱਚ ਰੱਖੀ ਜਿਹਨੇ ਆ ਜ਼ਿੰਦਗੀ ਦਿੱਤੀ ਆ। ਇਸ ਮੁਖ ਦੇ ਨਾਲ ਵੀ ਪਰਮਾਤਮਾ ਦੇ ਨਾਮ ਨੂੰ ਧਿਆ, ਆਪਣੇ ਹਿਰਦੇ ਦੇ ਵਿੱਚ ਆਪਣੇ ਅੰਤਰ ਆਤਮੇ ਵੀ ਮਾਲਕ ਦੇ ਨਾਮ ਦੀ ਸੰਭਾਲ ਕਰ। ਪਿਆਰਿਓ, ਦੁਨੀਆ ਦੀ ਧਨ ਦੌਲਤ ਅਸੀਂ ਬਹੁਤ ਸਾਂਭ ਸਾਂਭ ਕੇ ਰੱਖਦੇ ਹਾਂ, ਪਰ ਮਾਲਕ ਜੀ ਕਹਿੰਦੇ ਉਸ ਮਾਲਕ ਦੇ ਗੁਣਾਂ ਦੀ ਦੌਲਤ ਨੂੰ ਵੀ ਆਪਣੇ ਹਿਰਦੇ ਵਿੱਚ ਸੰਭਾਲ ਕੇ ਰੱਖ, ਜਿਹਨੇ ਸਦਾ ਤੇਰਾ ਸਾਥ ਦੇਣਾ, ਜਿਹੜੇ ਗੁਣ ਤੇਰੇ ਸਦਾ ਨਾਲ ਨਿਭਣ ਵਾਲੇ ਹੋਣਗੇ। ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਰਾਮ ਰਤਨ ਰਿਦ ਤਿਲ ਨਹੀਂ ਧਾਰਤ, ਤਿਲ ਜਿੰਨਾ ਵੀ ਕਦੇ ਉਹਨੂੰ ਹਿਰਦੇ ਦੇ ਵਿੱਚ ਵਸਾਇਆ ਨਹੀਂ ਆ। ਤੇ ਪਿਆਰਿਓ ਸੱਚਾਈ ਆ, ਜਦੋਂ ਸਾਨੂੰ ਕੋਈ ਗਰਜ ਹੁੰਦੀ ਆ ਉਦੋਂ ਅਸੀਂ ਜਾਂਦੇ ਹਾਂ, ਗਰਜ ਪੂਰੀ ਹੋ ਗਈ, ਮਾਲਕ ਦਾ ਦਰ ਵੀ ਅਸੀਂ ਭੁੱਲ ਜਾਂਦੇ ਹਾਂ। ਫਿਰ ਸਾਡੇ ਨਾਲ ਵਾਪਰਦਾ ਹੀ ਆ ਦਾਤ ਪਿਆਰੀ ਵਿਸਰਿਆ ਦਾਤਾਰ। ਮਾਲਕ ਦੀ ਦਿੱਤੀ ਹੋਈ ਦਾਤ ਸਾਨੂੰ ਪਿਆਰੀ ਲੱਗਦੀ ਆ, ਪਰ ਦੇਣ ਵਾਲਾ ਦਾਤਾਰ ਪਰਮਾਤਮਾ ਸਾਨੂੰ ਚੇਤੇ ਦੇ ਵਿੱਚੋਂ ਭੁੱਲ ਜਾਂਦਾ। ਜਿਹੜਾ ਸਾਨੂੰ ਦੇਣ ਵਾਲਾ ਸਿਰਫ ਅਸੀਂ ਗਰਜ ਖਾਤਰ ਹੀ ਯਾਦ ਕਰਦੇ ਹਾਂ, ਸਵਾਰਥ ਖਾਤਰ ਹੀ ਯਾਦ ਕਰਦੇ ਹਾਂ ਵੀ ਸਾਨੂੰ ਸਵਾਰਥ ਚਾਹੀਦਾ। ਪਰ ਪਿਆਰਿਓ ਜਦੋਂ ਨਿਰਸਵਾਰਥ ਹੋ ਕੇ ਮਾਲਕ ਦੇ ਨਾਲ ਜੁੜਾਂਗੇ, ਫਿਰ ਪਾਵਨ ਬਾਣੀ ਕਹਿੰਦੀ ਆ, ਮਿਹਰਬਾਨ ਸਾਹਿਬ ਮਿਹਰਬਾਨ ਜੀ ਸਗਲ ਕੋ ਦੇ ਦਾਨ। ਉਹ ਮਾਲਕ ਤਾਂ ਮੇਰਾ ਮਿਹਰਬਾਨ ਆ, ਸਦਾ ਹੀ ਕਿਰਪਾ ਕਰਨ ਵਾਲਾ, ਸਦਾ ਹੀ ਮਿਹਰ ਦਾ ਮੀਂਹ ਵਰਤਾਉਣ ਵਾਲਾ, ਤਾਂ ਸਾਰੇ ਜੀਵਾਂ ਨੂੰ ਦਾਨ ਦੇ ਰਿਹਾ, ਸਾਰੇ ਜੀਵਾਂ ਨੂੰ ਪਾਲ ਰਿਹਾ। ਭਲਿਆ ਤੂੰ ਕਿਉਂ ਡੋਲਦਾ, ਤਿਉਂ ਕਿਉਂ ਚਿੰਤਾ ਕਰਦਾ, ਫਿਕਰ ਕਰਦਾ? ਉਹ ਅਕਾਲ ਪੁਰਖ ਪਰਮਾਤਮਾ ਤਾਂ ਇਦਾਂ ਦਾ ਜਿਹੜਾ ਸਾਰਿਆਂ ਨੂੰ ਆਧਾਰ ਦੇ ਕੇ ਨਵਾਜ ਰਿਹਾ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਨ ਪੈਦਾਇਸ਼ ਤੂੰ ਕੀਆ ਸੋਈ ਦੇ ਆਧਾਰ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਕਹਿੰਦੇ ਜਿਹੜੇ ਮਾਲਕ ਨੇ ਆ ਦੁਨੀਆ ਬਣਾਈ ਆ, ਜਿਹੜੇ ਮਾਲਕ ਨੇ ਆ ਕੁਦਰਤ ਬਣਾਈ ਆ, ਉਹ ਸਾਰ ਲੈਣ ਵਾਲਾ ਵੀ ਆ। ਭਲਿਆ ਤੂੰ ਕਿਉਂ ਡੋਲਦਾ? ਕੁਦਰਤ ਕੀਮ ਨਾ ਜਾਣੀਐ ਵੱਡਾ ਬੇਪਰਵਾਹ, ਉਹਦੀ ਕੀਮ ਕੁਦਰਤ ਦਾ ਕੋਈ ਕੀਮਤ ਨਹੀਂ ਪਾ ਸਕਦਾ, ਕੋਈ ਮੁੱਲ ਨਹੀਂ ਪਾ ਸਕਦਾ। ਉਹ ਅਕਾਲ ਪੁਰਖ ਪਰਮਾਤਮਾ ਤਾਂ ਵੱਡਾ ਬੇਪਰਵਾਹ, ਜਿਹਨੂੰ ਕਿਸੇ ਦੀ ਮੁਹਤਾਜੀ ਨਹੀਂ ਆ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹ। ਹਰੇਕ ਸਾਹ ਦੇ ਨਾਲ ਮਾਲਕ ਨੂੰ ਚੇਤੇ ਵਿੱਚ ਰੱਖਿਆ ਕਰ, ਹਰੇਕ ਸਾਹ ਦੇ ਨਾਲ ਮਾਲਕ ਨੂੰ ਯਾਦ ਕਰਿਆ ਕਰ। ਤੇ ਬੜਾ ਪਿਆਰਾ ਕਿਸੇ ਕਵੀ ਨੇ ਸੋਹਣਾ ਲਿਖਿਆ, ਕਹਿੰਦੇ ਬਾਰੀ ਬਲਿਹਾਰੀ ਨਿੱਤ ਉਹਦੀ ਸ਼ਾਨ ਤੋਂ, ਉਸੇ ਦੀਆਂ ਕੁਦਰਤਾਂ ਬਣਾਇਆ ਤੁਸ਼ ਬੰਦਾ ਏ। ਹੱਡੀਆਂ ਦੇ ਜੋੜ ਜੋੜੇ ਸੋਹਣੀ ਜੁਗਤ ਨਾਲ, ਕੀਤੀ ਏ ਸਫਾਈ ਸੋਹਣਾ ਫੇਰ ਫੇਰ ਰੰਦਾ ਏ। ਬਾਹਰੋਂ ਮਨਾਰਾ ਸੋਹਣਾ ਪੋਚਿਆ ਪੋਚੇ ਦੇ ਨਾਲ, ਵਿੱਚ ਮਾਲ ਭਰ ਦਿੱਤਾ ਗੰਦਾ ਏ। ਬੰਦਾ ਉਹਦਾ ਹੋ ਕੇ ਕਰੇ ਬੰਦਗੀ ਤਾਂ ਬੰਦਾ ਚੰਗਾ, ਬੰਦਗੀ ਬਗੈਰ ਬੰਦਾ ਗੰਦਗੀ ਤੋਂ ਗੰਦਾ ਏ। ਕਿੰਨਾ ਸੋਹਣਾ ਲਿਖਿਆ, ਕਹਿੰਦੇ ਵਾਰੀ ਬਲਿਹਾਰੀ ਨਿੱਤ ਉਹਦੀ ਸ਼ਾਨ ਤੋਂ, ਉਸੇ ਦੀਆਂ ਕੁਦਰਤਾਂ ਬਣਾਇਆ ਤੁਸ਼ ਬੰਦਾ ਏ। ਉਸ ਮਾਲਕ ਦੀ ਕੁਦਰਤ ਆ ਸਾਨੂੰ ਆ ਜੀਵਨ ਮਿਲਿਆ। ਹੱਡੀਆਂ ਦੇ ਜੋੜ ਜੋੜੇ ਸੋਹਣੇ ਜੁਗਤ ਨਾਲ, ਕਿੰਨੇ ਸੋਹਣਿਆਂ ਹੱਡੀਆਂ ਦੇ ਜੋੜ ਜੋੜ ਕੇ ਉਹਨੇ ਸਰੀਰ ਦਾ ਢਾਂਚਾ ਤਿਆਰ ਕਰ ਦਿੱਤਾ। ਕੀਤੀ ਏ ਸਫਾਈ ਸੋਹਣਾ ਫੇਰ ਫੇਰ ਰੰਦਾ ਏ। ਬਾਹਰੋਂ ਮਨਾਰਾ ਸੋਹਣਾ ਪੋਚਿਆ ਪੋਚੇ ਦੇ ਨਾਲ, ਪਿਆਰਿਓ ਮਾਸ ਦੇ ਪੋਚੇ ਦੇ ਨਾਲ ਸੋਹਣਾ ਪੋਚ ਕੇ ਸਾਨੂੰ ਆ ਜੀਵਨ ਦੇ ਦਿੱਤਾ, ਮਨੁੱਖਾ ਜ਼ਿੰਦਗੀ ਦੀ ਦਾਤ ਦੇ ਦਿੱਤੀ, ਪਰ ਵਿੱਚ ਮਾਲ ਭਰ ਦਿੱਤਾ ਗੰਦਾ ਏ। ਅੰਦਰ ਕੀ ਆ ਸਾਡੇ ਪਿਆਰ ਵਾਲਿਓ? ਖੂਨ, ਮਿੱਝ ਆ, ਗੰਦਗੀ ਭਰੀ ਹੋਈ ਆ। ਉਹ ਕਹਿੰਦਾ ਬਾਹਰੋਂ ਤਾਂ ਸੋਹਣਾ ਪੋਚ ਦਿੱਤਾ ਮਾਲਕ ਨੇ ਮਾਸ ਦੇ ਨਾਲ, ਪਰ ਅੰਦਰ ਗੰਦਗੀ ਭਰੀ ਆ, ਜਿਹਨੂੰ ਪਾਵਨ ਬਾਣੀ ਵੀ ਕਹਿੰਦੀ ਆ, ਪਾਵਨ ਬਾਣੀ ਵੀ ਗਵਾਹੀ ਭਰਦੀ ਆ। ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਬਿਸਟਾ ਅਸਤ ਰਕਤ ਪਰੇਟੇ ਚਾਮ, ਇਸ ਉਪਰਲੇ ਰਾਖਿਓ ਗਮਾਨ। ਕਹਿੰਦੇ ਇਹਦਾ ਹੀ ਹੰਕਾਰ ਕਰੀ ਜਾਂਦਾ, ਇਹਦਾ ਹੀ ਮਾਣ ਕਰੀ ਜਾਂਦਾ, ਇਹਦਾ ਹੀ ਗਰਬ ਕਰੀ ਜਾਂਦਾ। ਬਿਸਟਾ ਦਾ ਅਰਥ ਆ ਪਿਆਰ ਵਾਲਿਓ ਗੰਦਗੀ, ਰਕਤ ਦਾ ਅਰਥ ਆ ਲਹੂ, ਅਸ ਦਾ ਅਰਥ ਆ ਹੱਡੀਆਂ। ਕਹਿੰਦੇ ਸਾਰਾ ਕੁਝ ਜੋੜ ਕੇ ਮਾਲਕ ਨੇ ਆ ਸਰੀਰ ਦਾ ਢਾਂਚਾ ਤਿਆਰ ਕਰ ਦਿੱਤਾ। ਅੰਦਰ ਤਾਂ ਗੰਦਗੀ ਆ, ਅੰਦਰ ਤਾਂ ਮਿੱਝ ਆ, ਪਰ ਬਾਹਰੀ ਰੰਗ ਰੂਪ ਦਾ ਮਨੁੱਖ ਹੰਕਾਰ ਕਰੀ ਬੈਠਾ, ਗਮਾਨ ਕਰੀ ਬੈਠਾ। ਕਹਿੰਦੇ ਇਸ ਉੱਪਰਲੇ ਰਾਖਿਓ ਗਮਾਨ, ਇਹਦਾ ਹੀ ਗਮਾਨ ਕਰੀ ਜਾਂਦਾ, ਇਹਦਾ ਹੀ ਹੰਕਾਰ ਕਰੀ ਜਾਂਦਾ। ਕਹਿੰਦੇ ਬੰਦਾ ਉਹਦਾ ਹੋ ਕੇ ਕਰੇ ਬੰਦਗੀ ਤਾਂ ਬੰਦਾ ਚੰਗਾ। ਮਾਲਕ ਨੇ ਤੈਨੂੰ ਭੇਜਿਆ, ਉਹਦੀ ਬੰਦਗੀ ਦੇ ਵਿੱਚ ਜੁੜ ਜਾ ਤਾਂ ਬੜਾ ਚੰਗਾ ਜੀਵਨ ਹੋ ਜਾਏਗਾ, ਬੜਾ ਸੋਹਣਾ ਜੀਵਨ ਬਣ ਜਾਏਗਾ। ਪਰ ਬੰਦਗੀ ਬਗੈਰ ਬੰਦਾ ਗੰਦਗੀ ਤੋਂ ਗੰਦਾ ਏ। ਕਹਿੰਦਾ ਬੰਦਗੀ ਤੋਂ ਬਗੈਰ ਤਾਂ, ਮਾਲਕ ਦੀ ਯਾਦ ਤੋਂ ਬਿਨਾਂ ਤਾਂ ਮਨੁੱਖ ਗੰਦਗੀ ਤੋਂ ਵੀ ਗੰਦਾ। ਤੇ ਪਿਆਰਿਓ, ਅਸੀਂ ਕਿਹੜੀ ਲਾਈਨ ਦੇ ਵਿੱਚ ਆਉਣਾ ਚਾਹੁੰਦੇ, ਅਸੀਂ ਆਪ ਹੀ ਸੋਚ ਲਈਏ।
ਗੰਦਗੀ ਵਾਲੀ ਲਾਈਨ 'ਚ ਆਉਣਾ ਚਾਹੁੰਦੇ ਆ, ਜਾਂ ਸੱਚੀ ਮੁੱਚੀ ਹੀ ਮਾਲਕ ਦੀਆਂ ਨਜ਼ਰਾਂ ਦੇ ਵਿੱਚ ਆਪਣੇ ਜੀਵਨ ਨੂੰ ਪ੍ਰਵਾਨ ਚੜਾਉਣਾ ਚਾਹੁੰਦੇ ਆ, ਆਪਣੇ ਜੀਵਨ ਨੂੰ ਸਫਲਾ ਬਣਾਉਣਾ ਚਾਹੁੰਦੇ ਆ? ਇਹ ਸਾਡੇ ਤੇ ਨਿਰਭਰ ਆ ਅਸੀਂ ਕਿੱਧਰਲੇ ਪਾਸੇ ਜਾਣਾ। ਮਾਲਕ ਦੀ ਬਾਣੀ ਤਾਂ ਪੁਕਾਰ ਪੁਕਾਰ ਕੇ ਕਹਿ ਰਹੀ ਆ, ਆ ਪਿਆਰਿਆ, ਜੀਵਨ ਤੇਰਾ ਸੋਹਣਾ ਬਣ ਜਾਏਗਾ। ਇੱਕ ਇੱਕ ਗੁਰੂ ਦਾ ਬੋਲ ਸਾਡੀ ਜ਼ਿੰਦਗੀ ਨੂੰ ਬਦਲਣ ਵਾਲਾ। ਸਾਹਿਬ ਜੀ ਪਾਵਨ ਬਾਣੀ ਵਿੱਚ ਸਮਝਾਉਂਦੇ ਆ, ਕਹਿੰਦੇ ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਮਹਾ ਬਖਾਦੀ ਦੁਸ਼ਟ ਅਪਵਾਦੀ ਤੇ ਪਨੀਤ ਸੰਗਾਰੇ। ਕਹਿੰਦੇ ਦਾਤਾ, ਤੇਰੇ ਇੱਕ ਇੱਕ ਬੋਲ ਸਾਡੇ ਔਗਣ ਹਾਰੇ ਜੀਵਾਂ ਦੇ ਵਿੱਚ ਗੁਣ ਭਰਨ ਵਾਲੇ ਆ। ਸਤਿਗੁਰ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪਨੀਤ ਸੰਗਾਰੇ। ਕਹਿੰਦੇ ਪਾਤਸ਼ਾਹ, ਜਿਹੜੇ ਝਗੜਾਲੂ ਟਾਈਪ ਦੇ ਜੀਵਨ ਵਾਲੇ ਮਨੁੱਖ ਸੀ, ਜਿਹੜੇ ਈਰਖਾ ਦੇ ਨਾਲ ਭਰੇ ਸੀ, ਸਾੜੇ ਦੇ ਨਾਲ ਭਰੇ ਸੀ, ਉਹ ਵੀ ਜਦੋਂ ਤੇਰੀ ਸੰਗਤ ਦੇ ਵਿੱਚ ਆ ਗਏ ਤੇ ਪਨੀਤ ਸ਼ਿੰਗਾਰੇ, ਤੇਰੀ ਸੰਗਤ ਨੇ ਉਹਨਾਂ ਨੂੰ ਵੀ ਪਨੀਤ ਕਰ ਦਿੱਤਾ, ਗੁਣਾਂ ਦੇ ਨਾਲ ਸ਼ਿੰਗਾਰ ਦਿੱਤਾ। ਪਾਤਸ਼ਾਹ, ਤੇਰਾ ਬੋਲ ਤਾਂ ਇੱਕ ਇੱਕ ਇੱਦਾਂ ਦਾ ਜਿਹੜਾ ਸੁਣ ਲਏਗਾ, ਜਿਹੜਾ ਜੀਵਨ ਦੇ ਵਿੱਚ ਕਮਾ ਲਏਗਾ, ਉਹਦੀ ਜ਼ਿੰਦਗੀ ਦਾ ਪਾਰ ਉਤਾਰਾ ਹੋ ਜਾਣਾ।